ਹੋਰ ਮੈਂ ਆ ਕੇ ਮੋਟਰਸਾਈਕਲ ਬਾਹਰ ਹੀ ਲਾਏ ਨੇ।
ਪੰਜਾਹ ਤੋਂ ਸਲੋ ਕਰੀ।
ਤੇ ਆਉਂਦਾ ਪਤਲੂ ਪਤਲੂ ਐਵੇਂ
ਮੈਂ ਆ ਕੇ ਅੰਦਰੇ ਆਇਆ।
ਫਰਾਰ ਹੀ ਹੋ ਗਿਆ ਮੁੰਡਾ ਉੱਧਰ ਹੈ।
ਭੱਜ ਗਿਆ ਸੀ ਉਧਰੋਂ।
ਬੜਾ ਸਾਲਾ ਯਾਰ।
ਉਹ ਇਹਨੇ ਸਾਫ ਸੂਫ ਕਰਿਆ ਹੋਇਆ ਸੀ ਪਾਣੀ ਪੂਣੀ ਛਿੜਕਿਆ ਹੋਇਆ ਸੀ ਤਾਂ ਹੋ ਗਿਆ।
ਤੇਜ਼ ਬਸੜੇ ਤੋਂ ਮੇਰੇ ਹਿਸਾਬ ਨਾਲ ਉਹ ਨਹੀਂ ਹੋਈ ਕੰਟਰੋਲ ਨਹੀਂ ਹੋਈ ਮੁੰਡੇ ਤੋਂ ਹਨਾ।
ਰਹਿ ਗਈ 70 ਅੱਸੀ ਤੋਂ ਵੀ।
ਗੱਡੀ ਦੇਖ ਤਾਂ ਸਹੀ ਬਚ ਕੇ ਕਿਵੇਂ ਪਲਟੀ ਆ।
ਇੱਥੋਂ
ਸ਼ੁਕਰ ਕਰ ਜਿਹੜੇ ਅੱਗੇ ਸਾਧਨ ਖੜੇ ਨੇ।
ਸਭ ਤੋਂ ਪਹਿਲਾਂ ਆਪਣੇ ਆਹ ਸਾਰੇ ਮੋਟੇ
ਹਾਂ।
ਹਾਂ ਬ੍ਰੇਕ ਲਾਉਂਦਾ ਆ ਰਿਹਾ ਸੀ ਕੰਟਰੋਲ ਨਹੀਂ ਹੋਈ।
ਪਹਿਲਾਂ ਤਾਂ ਉਹ ਤੇ ਉਹ ਤੇ ਚੜ ਗਈ ਉਹ ਤਾਂ ਉੱਠ ਖੜੀ ਉਹਨੇ ਲਾਈਟ ਕਿਵੇਂ ਚੱਲੀ ਆ।
ਹੂੰ। ਇਹ ਪਹਿਲਾਂ ਹੀ ਪਿੱਛੋਂ ਪਲਟਦੀ ਆ ਰਹੀ ਹੈ।
ਹਾਂ ਟੇਢੀ ਆ ਰਹੀ ਗੱਡੀ।
ਟੇਢੀ ਆ ਰਹੀ ਹੈ ਪਹਿਲਾਂ ਹੀ।
ਚੜੀ ਆ ਕੇ ਉਹ ਤੇ ਜਦੋਂ ਤੇ ਲੱਗੀ ਬ੍ਰੇਕ ਮਾਰੀ ਉੱਤੋਂ ਘੁੰਮ ਗਈ ਗੱਡੀ ਐ।
ਉਹਨੇ ਬ੍ਰੇਕ ਲਾਈ ਆ ਬਾਬੇ ਘੁੰਮ ਗਈ ਉਹ। ਘੁੰਮ ਗਈ ਉੱਪਰ ਲਾ ਕੇ ਬ੍ਰੇਕ ਲਾ ਕੇ ਘੁੰਮੀ ਆ ਗੱਡੀ।
ਮੈਨੇ ਆਇਆ ਤਾਂ ਦੇਖ ਬੰਬਾ ਕਿੱਡਾ ਵੱਡਾ ਹੋਊ।
ਕਈ ਮਰਦੇ ਜੇ ਕਿਤੇ ਅੱਧਾ ਘੰਟਾ ਪੌਣਾ ਘੰਟਾ ਲੰਘ ਜਾਂਦਾ। ਸਾਡੀ ਦੁਕਾਨ ਕਿੱਥੇ ਉੱਥੇ ਤੱਕ ਆਵਾਜ਼ ਆਈ ਹੈ।
ਦੇਖਿਓ ਵੀਰੇ। ਫਰੀ।
ਆਪ ਮੈਂ ਬਹੁਤ।
ਕੌਣ ਹੁੰਦਾ ਜੱਟ? ਮੋਬਾਈਲ ਨੰਬਰ ਤੇਰੇ ਤੋਂ ਨੱਬੇ ਦੋ ਸੌ। ਤੁਹਾਡਾ ਕੀ ਨਾਮ ਹੈ ਜੀ? ਮੇਰਾ ਨਾਮ ਧਰਮਜੀਤ।
ਮੇਰਾ ਧੂਰੀ ਦੀ ਸਵੇਰ ਨਿਊਜ਼ ਚੈਨਲ ਅਖਬਾਰ।
ਮਾੜਾ ਮੋਟਾ ਸਾਥ ਦਿਆ ਕਰੋ ਜੀ ਰਲ ਮਿਲ ਕੇ ਜੀ।
ਕੋਈ ਗੱਲ ਕੋਈ ਗੱਲ ਨਹੀਂ, ਜਦੋਂ ਮਰਜ਼ੀ, ਟੈਨਸ਼ਨ ਨਾ ਲਓ, ਕੋਈ ਦਿੱਕਤ ਹੀ ਨਹੀਂ। ਉਹ ਪਾਟੀਏ।
ਇਹ ਖੰਭੇ ਦੀਆਂ ਲਾਈਟਾਂ ਨੇ ਮੈਨੂੰ ਲੱਗਦਾ। ਤਾਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਤਾਰਾਂ ਥੱਲੇ ਨੇ। ਹਾਂਜੀ।
ਕਿੱਥੇ ਲੱਗਾ?
ਦੇਖਿਓ।
ਇਹਨੇ ਬਸ ਵਿੱਚ ਤਾਂ ਖਾਸਿਆਂ ਦਾ ਨੁਕਸਾਨ ਹੋ ਗਿਆ ਜਮੇ ਕੰਨੋਂ ਕਰਤੇ ਖਤਮ ਹੀ ਕਰਤੇ। ਥਾਣੇ ਆਉਣ ਵਾਲੀ ਹੈ ਨਹੀਂ
ਪੁਲਿਸਾਂ ਨਾਲ ਜਾਣ ਮੁਲਾਜ਼ਮ। ਤੁਸੀਂ ਦੇਖ ਸਕਦੇ ਹੋ ਏਅਰ ਬੈਗ ਗੱਡੀ ਇੰਨੀ ਤੇਜ਼ ਗੱਡੀ ਹੋ ਸਕਦੀ ਹੈ ਵੀ ਏਅਰ ਬੈਗ ਖੁੱਲੇ ਹੋਣਗੇ। ਤੇ ਕ੍ਰਿਸ਼ਨ ਜੀ ਕਿਸੇ ਨੇ ਦੇਖਿਆ ਐਕਸੀਡੈਂਟ ਹੁੰਦਾ?
ਓਨਰ ਹੈਗੇ ਅੰਦਰ ਜਿਹਨਾਂ ਦੀ ਦੁਕਾਨ ਸੀ ਉਹ ਬਚਾਓ ਹੋ ਗਿਆ ਹੁਣ।
ਹਾਂ ਮਲਾਇਓ ਆਜੋ ਗੱਲ। ਨਾਭਾ ਦੇ ਸਰਕੂਲਰ ਰੋਡ ਤੇ। ਨਾ। ਦੱਸਣ ਦੇ ਮੁਤਾਬਿਕ ਕੀ ਲੱਗਦਾ ਵੀ ਇਹ ਜਿਹੜਾ ਜਿਹੜਾ
ਇਹ ਹੈ ਜੀ ਇਹ ਬੰਦਾ ਇਧਰੋਂ ਪਟਿਆਲਾ ਸਾਈਡ ਤੋਂ ਆ ਰਿਹਾ ਸੀ। ਆ ਜਿਹੜੀ ਫੈਕਟਰੀ ਮੋੜ ਕਰਕੇ ਗੱਡੀ ਘੱਟੋ ਘੱਟ 150 ਤੋਂ ਉੱਪਰ ਲੱਗ ਰਹੀ ਸੀ ਆਉਂਦੀ ਠੀਕ ਹੈ ਨਾ?
ਠੀਕ ਹੈ। ਇੱਧਰ ਨੂੰ ਆ ਸਿੱਧਾ।
150 ਦੀ ਸਪੀਡ ਤੋਂ ਉੱਪਰ ਲੱਗ ਰਹੀ ਸੀ ਗੱਡੀ। ਜਦੋਂ ਇਧਰੋਂ ਆਇਆ ਇਹ ਉਹ ਜੰਪ ਤੋਂ ਗੱਡੀ ਅਪਸੈਟ ਹੋ ਗਈ ਹੈ।
ਠੀਕ ਹੈ।
ਜਿਹੜਾ ਆਹ ਫੈਕਟਰੀ ਦੇ ਮੋੜ ਤੇ ਆ ਜਿਹੜਾ ਪੱਥਰ ਲੱਗਿਆ ਆ ਹੁਣੇ 10 5 ਮਿੰਟ ਪਹਿਲਾਂ ਜੀ।
ਕਿੰਨੇ ਕੁ ਵਜੇ ਦਾ ਟਾਈਮ ਸੀ ਧਾਰੀਵਾਲ ਸਾਹਿਬ ਤੇ ਗੱਡੀ 'ਚ ਕਿੰਨੇ ਸਵਾਰ ਸੀਗੇ ਬੰਦੇ?
ਤੇ ਇਹ ਕੱਲਾ ਮੁੰਡਾ ਹੀ ਹੈ ਜੀ ਕੈਦੂਪੁਰ ਦਾ ਹੈਗਾ ਉਹ ਕੈਦੂਪੁਰ ਪਿੰਡ ਦਾ ਮੁੰਡਾ ਕੱਲਾ ਹੀ ਬੰਦਾ ਹੈ।
ਕੈਦੂਪੁਰ ਦਾ ਹੈ।
ਮੁੰਡਾ ਵੀ ਐ ਲੱਗ ਰਿਹਾ ਵੀ ਚੰਗਾ ਵਧੀਆ ਘਰ ਦਾ ਹੀ ਹੈ ਹਨਾ ਮੁੰਡਾ ਕੋਈ ਐ ਵੀ ਨਹੀਂ ਲੱਗ ਰਿਹਾ ਵੀ ਇਹਨੇ ਕੋਈ ਜ਼ਿਆਦਾ ਨਸ਼ਾ ਕੀਤਾ ਹੋਵੇ
ਜੀ। ਹਾਂਜੀ।
ਠੀਕ ਹੈ।
ਦੇਖਣ ਨੂੰ ਤਾਂ ਇਹ ਸਹੀ ਲੱਗ ਰਿਹਾ ਹੈ, ਪਰ ਗੱਡੀ ਦੇਖੋ ਲੱਗ ਨਹੀਂ ਰਿਹਾ ਵੀ ਹੋਊਗਾ ਸਾ- ਮੁੰਡਾ ਠੀਕ ਲੱਗ ਰਿਹਾ ਹੈ।
ਨਸ਼ਾ ਕੀਤਾ ਹੈ? ਜੀ।
ਪਰ ਗੱਡੀ ਦੀ ਇੰਨੀ ਸਪੀਡ ਸੀ ਪਤਾ ਨਹੀਂ ਕਮਲੇ ਨੂੰ ਕੀ ਹੋਇਆ ਸੀ 150 ਤੋਂ ਗੱਡੀ ਘੱਟੋ ਘੱਟ ਉੱਪਰ ਹੋਣੀ ਜਦ ਇੱਥੇ ਖੰਭੇ 'ਚ ਆ ਕੇ ਦੇਖ ਲਓ ਮੋਟਰਸਾਈਕਲ ਸਾਰੇ ਖੜਿਆ ਤੇ ਇਹ ਤਾਂ ਕੁਦਰਤੀ ਇੱਕ ਵਿਚਾਰ ਹੈਗਾ ਜੇ ਕਿਤੇ ਗੱਡੀ ਸਿੱਧੀ ਲੰਘ ਜਾਂਦੀ ਤਾਂ 10 20 ਬੰਦੇ ਮਾਰ ਦਿੰਦਾ
ਜੀ। ਹਾਂਜੀ। ਜੀ। ਕੋਈ ਹੂੰ।
ਜਿਹੜੇ ਮੋਟਰਸਾਈਕਲ ਆਏ ਕੋਈ ਉੱਤੇ ਤਾਂ ਨਹੀਂ ਬੈਠਾ ਸੀ ਮੋਟਰਸਾਈਕਲ ਦੇ?
ਇਹ ਨਹੀਂ ਨਹੀਂ ਇਹ ਤਾਂ ਇਹ ਵਿਚਾਰੀ ਦੀ ਦੁਕਾਨ ਹੈ ਉਰੇ ਬਾਹਰ ਖੜਾ ਕੇ ਅਜੇ ਅੰਦਰ ਵੜਿਆ ਸੀ ਖੜੇ ਸੀ
ਅੱਛਾ ਖੜੇ ਹੀ ਸੀ ਮੋਟਰਸਾਈਕਲ
ਖੜੇ ਹੀ ਸੀ ਉਹ ਕੰਮ ਹੈ ਸੇਲ ਪਰਚੇਜ਼ ਦਾ ਨਵੇਂ ਪੁਰਾਣੇ।
ਹਾਂ ਖੜੇ ਮੋਟਰਸਾਈਕਲਾਂ 'ਚ ਵੱਜਿਆ ਖੰਭੇ ਖੰਭੇ ਨੇ ਬਚਾਤਾ ਜੀ ਖੰਭੇ ਦਾ ਹਾਂ ਉਹਨੇ ਕੁਛ ਨਹੀਂ ਬਚਾਅ ਹੋ ਗਿਆ ਕੁਦਰਤ ਦੀ ਕਿਰਪਾ ਹੋ ਗਈ ਵੀ ਜਾਨੀ ਨੁਕਸਾਨ ਤੇ ਮਾਲੀ ਨੁਕਸਾਨ ਨਹੀਂ ਹੋਇਆ ਜ਼ਿਆਦਾ।
ਖੰਬੇ ਨੇ ਕਿਸੇ ਦੇ ਸੱਟ ਬਾਟ ਜਾਂ ਹੋਰ ਕੋਈ ਉਰੇ
ਜਾਨੀ ਨੁਕਸਾਨ ਤੋਂ ਬਚ ਗਏ ਲੋਕ ਹਨਾ ਹਾਂ ਚਲੋ ਮਾਲੀ ਤਾਂ ਹੁਣ ਆਹ ਖੰਭੇ ਟੁੱਟ ਗਏ ਜੋ ਵੀ ਬਿਜਲੀ ਬੋਰਡ ਵਾਲੇ ਆਪਦੀ ਕਾਰਵਾਈ ਕਰਨਗੇ ਹਨਾ।
ਬਚ ਗਿਆ ਮਾਲੀ ਨੁਕਸਾਨ ਹੋ ਚੁੱਕਿਆ।
ਤੇ ਇਹ ਹੈ ਵੀ ਆ ਮੋਟਰਸਾਈਕਲਾਂ ਦੇ ਮੋਟਰਸਾਈਕਲਾਂ ਦਾ ਕਾਫੀ ਨੁਕਸਾਨ ਹੋ ਗਿਆ।
ਹਾਂ ਨੁਕਸਾਨ ਤਾਂ ਬਹੁਤ ਹੋਇਆ ਲੱਗਦਾ ਜੀ ਜੀ।
ਇਹਦਾ ਪਰ ਇਹਦੀ ਤਾਂ ਭਰਪਾਈ ਹੋ ਜੂ ਨਾ ਜੇ ਕੋਈ ਬੰਦਾ ਮਰ ਜਾਂਦਾ ਉਹਦੀ ਭਰਪਾਈ ਨਹੀਂ ਹੋਣੀ ਸੀ।
ਠੀਕ ਹੈ ਠੀਕ ਹੈ ਠੀਕ ਹੈ।
ਹਾਂ।
ਮੇਰਾ ਨਾਮ ਧਰਮਜੀਤ ਸਿੰਘ ਹੈ ਪਿੰਡ ਕੈਦੂਪੁਰ ਹੈ ਜੀ
ਜੀ
ਠੀਕ ਹੈ ਜੀ ਜਿਹੜੇ ਮੁੰਡੇ ਨੇ ਐਕਸੀਡੈਂਟ ਕੀਤਾ ਕੀ ਤੁਹਾਡੀ ਰਿਸ਼ਤੇਦਾਰੀ ਹੈ ਦੋਸਤ ਹੈ?
ਆ ਇਹ ਹਾਂ ਮੇਰਾ ਭਤੀਜਾ ਲੱਗਦਾ ਜੀ ਇਹ।
ਜੀ।
ਠੀਕ ਹੈ
ਹਾਂ ਹਾਂ ਇਹ ਦਿਖਾਉਣ ਜਾ ਰਿਹਾ ਸੀ ਗੋਡਾ ਜੀ
ਠੀਕ ਹੈ
ਠੀਕ ਹੈ
ਇਹਦਾ ਗੋਡੇ ਦੇ ਟੁੱਟੇ ਪਏ ਨੇ ਲੀਗਾਮੈਂਟ
ਜੀ।
ਠੀਕ ਹੈ।
ਉਹਦੇ ਕਰਕੇ ਮਤਲਬ ਰੇਸ ਰੂਸ ਜਾਂ ਫਸ ਗਈ ਜਾਂ ਬ੍ਰੇਕ ਨਹੀਂ ਲੱਗੇ ਕੁਛ ਨਹੀਂ ਹੋਇਆ ਮੁੰਡਾ ਸਾਊ ਹੈ ਕੋਈ ਐਸੀ ਗੱਲ ਨਹੀਂ।
ਅੱਛਾ ਜੀ ਹਾਂ
ਹਾਂ ਬਾਕੀ ਨੁਕਸਾਨ ਹੁੰਦੇ ਰਹਿੰਦੇ ਆ ਜੀ। ਠੀਕ ਹੈ ਜੀ ਹਾਂ।
ਨਸ਼ਾ ਪੱਤਾ ਨਹੀਂ ਕੀਤਾ ਹੋਇਆ ਵੀ ਡਾਕਟਰ ਦੇ ਦਿਖਾਣ ਜਾ ਰਿਹਾ ਸੀ ਠੀਕ ਹੈ ਹੁਣ ਇਹਦੇ ਕਿੰਨੀਆਂ ਕੁ ਸੱਟਾਂ ਤੁਸੀਂ ਜਦ ਆਏ ਹੋ ਤੁਸੀਂ ਇਹਨੂੰ ਚੈੱਕ ਕੀਤਾ
ਨਹੀਂ ਨਸ਼ਾ ਪੱਤਾ ਕੋਈ ਨਹੀਂ ਜੀ ਨਸ਼ਾ ਹਾਂ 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 ਹਾਂ। ਅ, ਸ- ਸੱਟ ਥੋੜ੍ਹੀ ਬਹੁਤ ਲੱਗੀ ਆ ਗੱਡੀ ਚਲੋ ਏਅਰ ਬੈਗ ਖੁੱਲ੍ਹ ਗਏ ਇਸ ਕਰਕੇ ਬਚਤ ਰਹਿ ਗਈ।
ਜੀ ਜਿ- ਜਿਹੜਾ ਨੁਕਸਾਨ ਹੈ ਕੀ ਲੱਗਦਾ ਵੀ ਮਾਲਕਾਂ ਦਾ ਹੋਇਆ ਮੋਟਰਸਾਈਕਲ ਟੁੱਟੇ ਨੇ
ਹਾਂ ਠੀਕ ਹੈ ਜੀ ਬੱਚਤ।
ਦੁਕਾਨਦਾਰ ਦਾ ਨੁਕਸਾਨ।
ਕੀ ਗੱਲ ਉਹਦਾ ਕਿਵੇਂ
ਹਾਂ ਉਹ ਅਸੀਂ ਕੋਈ ਨਹੀਂ ਬਹਿ ਕੇ ਕਰ ਲਾਂਗੇ ਜਿਵੇਂ ਹੋਊ ਹੈਂ।
ਠੀਕ ਹੈ ਠੀਕ ਐਕਸੀਡੈਂਟ ਹੋਇਆ ਕਿਵੇਂ ਹੋਇਆ ਤੁਹਾਡੇ ਤੋਂ
ਹਾਂ।
ਲਾਈਨ 'ਚ ਨਾ ਇੱਧਰ ਹੀ ਸਾਡੀ ਰੇਹੜੀ ਆ ਗਈ ਉਹਦੇ ਕਰਕੇ ਮੇਰੇ ਤੋਂ ਕੱਟ ਵੱਜਿਆ ਉਹਦੇ ਕਰਕੇ ਕੱਟ ਮਾਰਨਾ ਪੈ ਗਿਆ ਨਹੀਂ ਰੇਹੜੀ 'ਚ ਵੱਜਦਾ।
ਉੱਚੀ ਅੱਛਾ ਠੀਕ ਹੈ ਠੀਕ ਹੈ
ਉਹਦੇ ਕਰਕੇ ਨਹੀਂ ਕੋਈ ਜਾਨੀ ਨੁਕਸਾਨ ਹੁੰਦਾ ਤਾਂ ਕਰਕੇ ਬਸ ਘੁੰਮ ਗਈ ਗੱਡੀ। ਸਪੀਡ ਇੱਕ ਸੌ ਵੀਹ ਤੀਹ 'ਤੇ ਹੈਗੀ ਸੀ ਮੈਂ ਝੂਠ ਨਹੀਂ ਬੋਲਦਾ ਹੈਗਾ ਵੀਰੇ।
ਠੀਕ ਹੈ ਵੀਰੇ 120 ਦੀ ਦੀ
ਹਾਂਜੀ ਝੂਠ ਨਹੀਂ ਬੋਲਦਾ ਹੈਗਾ ਮੈਂ ਇੱਕ ਸੌ ਵੀਹ ਤੀਹ 'ਤੇ ਹੈਗੀ ਸੀ ਮੇਰੇ ਤੋਂ।
ਗੱਡੀ ਕਾਕਾ ਪਤਾ ਕੀ ਹੈ?
ਸੱਟਾਂ ਕਿੰਨੇ ਕੁ ਵੱਜੀਆਂ ਤੁਹਾਡੇ
ਸੱਟਾਂ ਵੀਰੇ ਕੰਚ ਕੁੰਚ ਵੱਜਿਆ ਆਹ ਸੀ ਉਰੇ ਇੱਕ ਅੱਖ ਤੋਂ ਮਾੜਾ ਜਿਹਾ ਘੱਟ ਨਿਕਲਿਆ।
ਕਿੱਥੇ ਜਾ ਕਿੱਥੇ ਰਹੇ ਸੀ ਤੁਸੀਂ ਸਵੇਰੇ
ਮੈਂ ਨਾਭਿਓ ਜਾ ਰਿਹਾ ਸੀ ਪਹਿਲਾਂ ਤਾਂ ਫਿਰ ਪਟਿਆਲੇ ਮੈਂ ਗੋਡੇ ਦਾ ਉਹ ਕਰਾਉਣ ਜਾਣਾ ਸੀ ਸਕੈਨ ਕਰਾਉਣ ਜਾਣਾ ਸੀ ਗੋਡਾ।
ਓਕੇ
ਕੀ ਨਾਮ ਹੈ ਤੁਹਾਡਾ?
ਮੇਰਾ ਪਰਮਜੀਤ ਸਿੰਘ।
ਪਰ ਪਿੰਡ
ਪਿੰਡ ਕਿਹੜਾ ਵੀਰੇ
ਪਿੰਡ ਕੈਦੋਪੁਰ।
ਕੈਦੂਪੁਰ। ਗੱਡੀ ਦੀ ਸਪੀਡ ਯਾਰ ਬਹੁਤ ਸੀ, ਜਿਵੇਂ ਲੋਕ ਦੱਸ ਰਹੇ ਨੇ 150 ਦੀ ਸਪੀਡ ਤੇ ਗੱਡੀ ਲਿਆ ਰਹੇ ਸੀ ਤੁਸੀਂ। ਤੁਹਾਨੂੰ ਪਤਾ ਉਰੇ ਟ੍ਰੈਫਿਕ ਬਹੁਤ ਹੁੰਦਾ ਹੈ, ਸਕੂਲ ਦੇ ਬੱਚੇ ਅ, ਜਾ ਰਹੇ ਹੁੰਦੇ ਨੇ ਜਾਂ ਕੋਈ ਰਾਹਗੀਰ ਹੋਰ ਨੌਕਰੀਆਂ ਤੇ ਜਾ ਰਹੇ ਨੇ। ਇੰਨੀ ਕੀ ਕਾਹਲੀ ਪੈ ਗਈ ਸੀ ਜਿਹੜੀ ਤੁਹਾਨੂੰ ਤੁਸੀਂ ਇੰਨੀ ਗੱਡੀ ਭਜਾਈ ਹੋਈ ਸੀ ਬਾਈ?
ਬਸ।
ਨਹੀਂ ਕੁਛ ਕੀ ਹੋਇਆ ਮਤਲਬ ਤੁਹਾਡਾ?
ਮੈਂ ਜਾਣਾ ਸੀ ਵੀਰੇ ਤਾਂ ਜਾਣਾ ਸੀ ਕਾਹਲੀ ਸੀ ਤਾਂ ਕਰਕੇ ਹੋ ਗਿਆ ਬਸ।
ਹਾਂਜੀ, ਉੱਚੀ ਬੋਲੋ ਮਾੜਾ ਜਿਹਾ।
ਕਾ- ਜਾਣਾ ਤਾਂ ਸਹੀ ਸੀ ਕਾਹਲੀ ਦੇ ਵਿੱਚ ਹੈ, ਪਰ ਅ, ਕਿਸੇ ਦੀ ਜ਼ਿੰਦਗੀ ਥੋੜੀ ਆਪਾਂ ਉਹ ਕਰ ਸਕਦੇ ਹਾਂ।
ਜੀ।
ਜੇ ਕੋਈ ਬੰਦਾ ਥੱਲੇ ਆ ਜਾਂਦਾ ਕਿ- ਕਿੰਨੇ ਬੰਦੇ ਦੀ ਜ਼ਿੰਦਗੀ ਇਹਦਾ 8 9 7 ਮੋਟਰਸਾਈਕਲ ਦੇ ਵਿੱਚ ਐਕਟਿਵ ਕਿਸੇ ਬੰਦੇ ਦੀ ਜ਼ਿੰਦਗੀ ਵੀ ਜਾ ਸਕਦੀ। ਐਡੀ ਕਾਹਲੀ ਕੀ ਕਰੋਗੇ ਜੇ ਲਾਈਫ ਤੁਹਾਡੀ ਨਾ ਬਚੀ? ਤੁਹਾਡਾ ਆਪਣਾ ਵੀ ਨੁਕਸਾਨ ਹੋ ਸਕਦਾ।
ਆਪ ਵੀ ਤੁਸੀਂ, ਤੁਹਾਡਾ ਵੀ ਨੁਕਸਾਨ ਹੁੰਦਾ, ਲੋਕਾਂ ਦਾ ਵੀ ਹੁੰਦਾ। ਹੁਣ ਤੁਸੀਂ ਦੇਖਿਆ ਬਿਜਲੀ ਦੇ ਖੰਭੇ 'ਚ ਗੱਡੀ ਅੜ ਗਈ, ਉਸ ਕਰਕੇ ਥੋੜਾ ਜਿਹਾ ਜਾਨੀ ਨੁਕਸਾਨ ਦਾ ਬਚਾਅ ਹੋ ਗਿਆ, ਮਾਲੀ ਨੁਕਸਾਨ ਤੁਸੀਂ ਦੇਖ ਸਕਦੇ ਹੋ ਕਿੰਨਾ ਹੋਇਆ, ਤੁਹਾਡੇ ਸਾਹਮਣੇ ਹੀ ਹੈ। ਜੇ ਜਿਹੜਾ ਬੰਦਾ ਮੋਟਰਸਾਈਕਲ ਖੜਾ ਰਿਹਾ ਸੀਗਾ ਬਾਹਰ, ਜੇ ਉਹ ਉਹਦੀ ਲੱਗ ਜਾਂਦੀ।
ਕੈਦੂ ਕੈ ਕੀ ਕੀ- ਕਿਹੜਾ ਪਿੰਡ ਹੈ ਜੀ ਨਾਮ ਕੀ ਹੈ ਵੀਰੇ ਆਪਣਾ ਪਰਮਜੀਤ ਸਿੰਘ ਆ ਜਾ
ਕੈਦੋਪੁਰ ਪਰਮਜੀਤ ਸਿੰਘ।
ਇੱਕ ਮਿੰਟ, ਇੱਕ ਮਿੰਟ।
ਆ, ਕੀ ਨਾਮ ਹੈ ਜੀ
ਮੇਰਾ ਨਾਮ ਦਲਵੀਰ ਸਿੰਘ ਹੈ ਜੀ।
ਇਹ ਜਿਹੜਾ ਐਕਸੀਡੈਂਟ ਹੋਇਆ ਤੁਹਾਡੀ ਦੁਕਾਨ ਦੇ ਮੂਹਰੇ ਹੋਇਆ ਕੀ ਲੱਗਦਾ ਵੀ ਕਿੰਨਾ ਕੁ ਤੁਹਾਡਾ ਨੁਕਸਾਨ ਹੈ ਜਾਂ ਕਿਵੇਂ ਐਕਸੀਡੈਂਟ ਹੋਇਆ ਜੀ
ਹਾਂਜੀ ਆਪਣੀ ਦੁਕਾਨ ਦੇ ਅੱਗੇ ਹੋਇਆ ਜੀ। ਸਾਡਾ ਨੁਕਸਾਨ ਤਾਂ ਕਾਫੀ ਹੈ ਜੀ ਪਰ ਅਸੀਂ ਪ੍ਰਮਾਤਮਾ ਦਾ ਸ਼ੁਕਰ ਮੰਨਦੇ ਹਾਂ ਵੀ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਉੱਚੀ
ਜੀ। ਉਹ ਮੁੰਡੇ ਦਾ ਵੀ ਨੁਕਸਾਨ ਨਹੀਂ ਹੋਇਆ ਜਿਹੜਾ ਗੱਡੀ ਚਲਾ ਰਿਹਾ ਸੀ।
ਜੀ।
ਗੱਡੀ ਜ਼ਿਆਦਾ ਓਵਰ ਸਪੀਡ ਸੀਗੀ।
ਠੀਕ ਹੈ।
ਇਸ ਕਰਕੇ ਇਹ ਨੁ- ਹੋਇਆ ਜੀ।
ਅੱਛਾ
ਟ੍ਰੈਫਿਕ ਸੀਗੀ ਅੱਗੇ ਹੋ ਸਕਦਾ ਕੁਛ ਅੱਗੇ ਆਇਆ ਹੋਵੇ, ਪਰ ਗੱਡੀ ਓਵਰ ਸਪੀਡ ਹੋਣ ਕਰਕੇ
ਤੁਹਾਡਾ ਕਿੰਨਾ ਨੁਕਸਾਨ ਹੋਇਆ?
ਸਾਡਾ ਨੁਕਸਾਨ 7-8 ਮੋਟਰਸਾਈਕਲ ਨੇ ਜੀ ਹੈਗਾ ਕੋਈ ਮੇਰੇ ਖਿਆਲ ਚ ਵੀ 5-6 ਲੱਖ ਰੁਪਏ ਦਾ ਨੁਕਸਾਨ ਹੈਗਾ ਜੀ ਐਕਟਿਵਾ ਵਗੈਰਾ ਨੇ ਆ ਉਹ ਉਹ ਖੜਾ ਰਿਹਾ ਸੀ, ਉਹਨੇ 8 ਮੋਟਰਸਾਈਕਲ ਅ, ਸਕੂਟਰੀਆਂ ਬਾਹਰ ਕੱਢਤੀਆਂ ਸੀਗੀਆਂ ਜੀ ਹਲੇ ਤਿੰਨ ਚਾਰ ਹੋਰ ਕੱਢ ਰਿਹਾ ਸੀ ਤੇ ਉਹ ਲੈਣ ਆਇਆ ਹੋਇਆ ਸੀ ਅੰਦਰ, ਸਿਰਫ ਇੰਨੀ ਬਚਤ
ਜਿਵੇਂ ਤੁਹਾਡਾ ਬੰਦਾ ਮੋਟਰਸਾਈਕਲ ਸਕੂਟਰ ਬਾਹਰ ਖੜਾ ਰਿਹਾ ਸੀ, ਬਾਈ ਚਾਂਸ ਜੇ ਉਦੋਂ ਹੋ ਜਾਂਦਾ ਤਾਂ ਉਸਦੀ ਜੀ। ਜੀ।
ਜੇ ਤੁਹਾਡਾ ਮੁਲਾਜ਼ਮ ਹੁੰਦਾ ਵੱਡਾ ਨੁਕਸਾਨ ਹੋਣ ਦਾ ਅੱਛਾ
ਰਹਿ ਗਈ ਮੁਲਾਜ਼ਮ ਹੁੰਦਾ ਤੇ ਬਚਦਾ ਹੀ ਨਹੀਂ ਸੀਗਾ ਜੀ ਬਿਲਕੁਲ ਨਹੀਂ ਬਚਦਾ ਸੀ ਨੁਕਸਾਨ ਇਹਦਾ ਤਾਂ ਜਾਨੀ ਨੁਕਸਾਨ ਹੋ ਜਾਣਾ ਸੀ ਮੁੰਡਾ।
ਹੁਣ ਪੁਲਿਸ ਨੂੰ ਇਤਲਾਹ ਕੀਤੀ ਹੈ ਤੁਸੀਂ?
ਇਤਲਾਹ ਦੇਤੀ।
ਹਾਂਜੀ।
ਇਤਲਾਹ ਦੇਤੀ ਪੁਲਿਸ ਨੂੰ, ਪੁਲਿਸ ਆ ਰਹੀ ਆ
ਠੀਕ ਠੀਕ ਹੈ। ਜਿਹੜਾ ਡਰਾਈਵਰ ਸੀ ਇਹ ਇਕੱਲਾ ਹੀ ਸੀਗਾ ਗੱਡੀ 'ਚ ਅੱਛਾ ਜੀ।
ਇਹ ਇਕੱਲਾ ਹੀ ਸੀਗਾ ਜੀ।
ਇਹਦੇ ਕੋਈ ਸੱਟ ਵਾਟ?
ਇਹਦੇ ਥੋੜੀਆਂ ਮਾਈਨਰ ਜੀਆਂ ਸੱਟਾਂ ਨੇ।
ਮਾਈਨਰ ਜੇ ਠੀਕ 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 ਹੈ। ਹੁਣ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ
ਮੰਗ ਕੀ ਕਰਦੇ ਹੋ?
ਪ੍ਰਸ਼ਾਸਨ ਤੋਂ ਮੰਗ ਤਾਂ ਇਹੀ ਕਰਦੇ ਆ ਵੀ ਚਲੋ ਨੁਕਸਾਨ ਤਾਂ ਇਹਦਾ ਹੋਇਆ, ਪਰ ਅਸੀਂ ਕਹਿੰਦੇ ਵੀ ਚਲੋ ਬੱਚਾ, ਪਰ ਇਹਨੂੰ ਸੁਧਰਨਾ ਚਾਹੀਦਾ। ਪ੍ਰਸ਼ਾਸਨ ਤੋਂ ਤਾਂ ਇਹੀ ਮੰਗ ਕਰਦੇ ਆ, ਜੇ ਨਹੀਂ ਇਹ ਸਾਡਾ ਨੁਕਸਾਨ ਪੂਰਾ ਕਰਦੇ ਤਾਂ ਫਿਰ ਇਹਨਾਂ ਤੇ ਕਾਰਵਾਈ ਕਰੇ।
ਕੋਈ ਨਸ਼ਾ ਪੱਤਾ ਡਰਾਈਵਰ ਦਾ ਜਿਹੜਾ ਮੁੰਡਾ
ਨਸ਼ਾ ਮੈਂ ਉਹਨੂੰ ਪੁੱਛਿਆ ਵੈਸੇ ਮੁੰਡੇ ਦਾ ਲੱਗਦਾ ਨਹੀਂ ਕੋਈ।
ਜੀ ਠੀਕ ਠੀਕ ਠੀਕ।
ਇਹਦੇ ਬਾਰੇ ਦੱਸੋ।
ਇਹ ਸਾਨੂੰ ਅੱਜ ਕਰੀਬ 9 ਵਜੇ ਆਪਣੇ ਮੁਨਸ਼ੀ ਰਾਹੀਂ ਥਾਣਾ ਕੋਤਵਾਲੀ ਨਾਭੇ ਇਤਲਾਹ ਮਿਲੀ ਸੀ ਕਿ ਇੱਕ ਗੱਡੀ ਵੱਲੋਂ ਇੱਕ ਐਕਸੀਡੈਂਟ ਹੋਇਆ। ਉਹ ਐਕਸੀਡੈਂਟ 'ਚ ਕੋਈ ਮੋਟਰਸਾਈਕਲਾਂ ਦਾ ਨੁਕਸਾਨ ਹੋਇਆ ਤੇ ਗੱਡੀ ਵਾਲੇ ਦੇ ਥੋੜੇ ਮਾਮੂਲੀ ਸੱਟ ਲੱਗੀ ਆ ਤੇ ਅਸੀਂ ਇੱਥੇ ਮੌਕੇ ਤੇ ਪਹੁੰਚੇ। ਹੁਣ ਹਸਪਤਾਲ ਵੀ ਇੱਥੇ ਮੌਜੂਦ ਹਾਂ ਅਸੀਂ, ਠੀਕ ਹੈ। ਉਹਦਾ ਗੱਡੀ ਵਾਲੇ ਦਾ ਚਾਲਕ ਦਾ ਪਹਿਲਾਂ ਪੁੱਛਿਆ ਕਿੰਨੀ ਕੁ ਸੱਟ ਆ ਉਹਦੇ, ਠੀਕ ਹੈ ਵੈਸੇ।
ਤੇ ਸਰ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ?
ਬਾਕੀ ਨਹੀਂ ਜਾਨੀ ਮਾਲੀ ਕੋਈ ਨੁਕਸਾਨ ਨਹੀਂ ਹੈ, ਸਿਰਫ ਗੱਡੀ ਦਾ ਨੁਕਸਾਨ ਆ ਔਰ ਜਿਹੜੇ ਮੋਟਰਸਾਈਕਲ ਸੀ ਉਹਨਾਂ ਦਾ।
ਮਾਲੀ ਨੁਕਸਾਨ ਤਾਂ ਉਹਨਾਂ ਦਾ ਕਾਫੀ ਹੋਇਆ ਜੀ ਜਿਹੜੇ ਜਿਹਦੇ ਦੇ ਵਿੱਚ ਗੱਡੀ ਲੱਗੀ ਹੈ ਨਾ ਜੀ, ਸਕੂਟਰ ਮੋਟਰਸਾਈਕਲ ਖੜੇ ਸੀ ਉੱਥੇ, ਉਹਨਾਂ ਦਾ ਨੁਕਸਾਨ ਹੋਇਆ ਜੀ।
ਹਾਂ ਹਾਂਜੀ,
ਹੁਣ ਅੱਗੇ ਦੀ ਕੀ ਕਾਰਵਾਈ ਤੁਸੀਂ?
ਅੱਗੇ ਦੀ ਫਰਦਰ ਜੋ ਆਪਣੇ ਗੱਡੀ ਦੇ ਆਪਣੇ ਮੋਟਰਸਾਈਕਲਾਂ ਦੇ ਜੋ ਮਾਲਕ ਨੇ ਜੋ ਸਟੇਟਮੈਂਟ ਦੇਣਗੇ ਉਹ ਅੱਛੀ ਤਰ੍ਹਾਂ ਉਹਦੀ ਇਨਵੈਸਟੀਗੇਸ਼ਨ ਕਰਕੇ ਜੋ ਕਾਰਵਾਈ ਬਣਦੀ ਹੈ ਫਿਰ ਕਾਰਵਾਈ ਕਰਾਂਗੇ thank you.
ਜੀ।